ਪਿਓਰ ਕਾਟਨ ਹਕੋਬਾ ਡਿਜ਼ਾਈਨਰ ਮੈਚਿੰਗ ਸੂਟ ਰਹਿਣਗੇ। ਢਾਈ ਮੀਟਰ ਇਸ ਨਾਲ ਸ਼ਰਟ ਰਹੇਗੀ। ਸ਼ਰਟ ਤੇ ਫਰੰਟ ਤੇ ਨੈਕ ਤੇ ਵਰਕ ਰਹੇਗਾ ਐਂਡ ਸਲੀਵਸ ਤੇ ਵੀ ਵਰਕ ਮਿਲੇਗਾ। ਪਲੇਨ ਇਸ ਦੇ ਨਾਲ ਕਾਟਨ ਦੀ ਬਾਟਮ ਰਹੇਗੀ। ਵਿਦਆਊਟ ਦੁਪੱਟਾ ਇਹ ਸੂਟ ਮਿਲੇਗਾ, ਇੱਕ ਹਜ਼ਾਰ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਕੈਮਰਿਕ ਕਾਟਨ ਦੇ ਆਲ ਓਵਰ ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ। ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਸੁਪਰ ਫਾਈਨ ਇਹ ਫੈਬਰਿਕ ਆ। ਪੰਜ ਸੌ ਦੇ ਵਿੱਚ ਘਰ ਬੈਠੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪ੍ਰਿੰਟ ਨਵੇਂ ਐਡ ਕੀਤੇ ਨੇ। ਬਹੁਤ ਹੀ ਸੌਫਟ ਕਾਟਨ ਵਾਲੀ ਇਹ ਕਾਟਨ ਹੈ। ਵਿਦਆਊਟ ਦੁਪੱਟਾ ਮਿਲਣਗੇ, ਪੰਜ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਇਹਨਾਂ ਉੱਤੇ ਤੁਸੀਂ ਲੈਸਾਂ ਦਾ ਡਿਜ਼ਾਈਨ ਬਣਵਾ ਕੇ ਸੂਟ ਰੈਡੀ ਕਰ ਸਕਦੇ ਹੋ। ਨੈਕਸਟ ਮਿਲਣਗੇ cotton matching suit, full size ਦਾ, ਨਾਲ ਸੁਪਰਨੈਟ ਦਾ ਦੁਪੱਟਾ ਰਹੇਗਾ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ 'ਚ, ਬਾਟਮ ਦੋ ਮੀਟਰ ਪਲੇਨ ਰਹੇਗੀ ਵੱਡੇ ਪਣੇ ਦੇ ਵਿੱਚ। ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ ਸੁਪਰਨੈਟ। ਛੇ ਸੌ ਦੇ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ ਵਿਦ ਦੁਪੱਟਾ। ਵਿਦਆਊਟ ਦੁਪੱਟਾ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਨਵੇਂ ਪ੍ਰਿੰਟ ਆਏ ਹੋਏ ਸੀ, ਆਪਾਂ ਐਡ ਕੀਤੇ ਨੇ। ਨੈਕਸਟ ਢਾਈ ਮੀਟਰ ਸ਼ਰਟ ਰਹੇਗੀ ਸਲੱਬ ਕਾਟਨ ਦੀ, ਡਿਜੀਟਲ ਪ੍ਰਿੰਟ ਵਾਲੀ। ਬਾਟਮ ਰਹੇਗੀ ਕੈਮਰਿਕ ਕਾਟਨ ਦੀ, ਢਾਈ ਮੀਟਰ ਪਲੇਨ। ਤਿੰਨ ਸੂਟ ਤੁਹਾਨੂੰ ਮਿਲਣਗੇ ਇੱਕ ਹਜ਼ਾਰ ਪੰਜਾਹ ਦੇ ਵਿੱਚ। ਤੁਸੀਂ ਤਿੰਨ ਸੂਟਾਂ ਦਾ ਸਕਰੀਨਸ਼ਾਟ ਲੈ ਕੇ WhatsApp number mention ਹੈ, ਉਸ ਤੇ ਆਪਣਾ ਆਰਡਰ ਕਰ ਸਕਦੇ ਹੋ, ਸੂਟ ਬੁੱਕ ਕਰਵਾ ਸਕਦੇ ਹੋ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਣਗੇ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਬ੍ਰਾਂਡਡ ਫੈਬਰਿਕ ਹੈਗਾ, pure cambric cotton printed self. ਇਸ ਦੇ ਨਾਲ ਬਾਟਮ ਰਹੇਗੀ ਕੈਮਰਿਕ ਕਾਟਨ ਦੀ, ਵਰਕ ਰਹੇਗਾ ਬਾਟਮ ਤੇ ਮਸਲੀਨ ਦਾ। ਪਿਓਰ ਮਸਲੀਨ ਦਾ ਦੁਪੱਟਾ ਰਹੇਗਾ ਡਿਜ਼ਾਈਨਰ ਪ੍ਰਿੰਟ ਵਾਲਾ। ਇਹ ਸੂਟ ਤੁਸੀਂ ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਲਾਈਟ ਐਂਡ ਡਾਰਕ ਕਲਰ ਸੀ ਆਪਾਂ ਸਾਰੇ ਐਡ ਕੀਤੇ ਹੋਏ ਨੇ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਸਰਦਾਰੀ ਸਾਰੇ ਸੂਟ ਨੇ, ਸਰਦਾਰੀ ਕਲਰਾਂ ਦੇ ਵਿੱਚ ਨੇ। ਢਾਈ ਮੀਟਰ ਸ਼ਰਟ ਰਹੇਗੀ ਡਿਜੀਟਲ ਪ੍ਰਿੰਟ ਵਾਲੀ ਸ਼ਿਮਰ ਦੀ ਔਰ ਬਾਟਮ ਇਸ ਦੇ ਨਾਲ ਢਾਈ ਮੀਟਰ ਰਹੇਗੀ ਕਾਟਨ ਦੀ, ਪਲੇਨ ਸੌਫਟ ਵਾਲੀ ਕਾਟਨ ਰਹੇਗੀ। ਸਵਾ ਦੋ ਮੀਟਰ ਦੁਪੱਟਾ ਰਹੇਗਾ ਸ਼ਿਫੋਨ ਦਾ। ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ ਪ੍ਰਿੰਟਡ, ਬਾਟਮ ਇਸ ਦੇ ਨਾਲ ਰਹੇਗੀ ਵਰਕ ਵਾਲੀ। ਦੁਪੱਟਾ ਕੋਟਾ ਡੋਰੀਆ ਦਾ ਰਹੇਗਾ, ਟਾਈ ਡਾਈ ਦੁਪੱਟਾ ਰਹੇਗਾ। ਛੇ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜੋ ਆਪਾਂ ਐਡ ਕੀਤੇ ਨੇ, ਸਿਰਫ ਇਹੀ ਆਪਣੇ ਕੋਲ ਕੋਲ ਪ੍ਰਿੰਟ ਐਂਡ ਕਲਰ ਅਵੇਲੇਬਲ ਨੇ। ਨੈਕਸਟ ਰਹੇਗਾ ਮੋਡਾਲ ਸਿਲਕ ਦੇ ਵਿੱਚ ਡਿਜ਼ਾਈਨਰ ਸੂਟ ਰਹੇਗਾ, ਔਰਗੈਂਜ਼ਾ ਦੁਪੱਟਾ ਰਹੇਗਾ, ਸੰਤੂਨ ਦੀ ਇਸ ਦੇ ਨਾਲ ਬਾਟਮ ਰਹੇਗੀ। ਚੌਦਾਂ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ।
Next party wear suit organza ਦਾ, ਬਾਟਮ ਤੇ ਵਰਕ ਮਿਲੇਗਾ, ਔਰਗੈਂਜ਼ਾ ਦੇ ਦੁਪੱਟਾ ਰਹੇਗਾ। ਇਹ ਵੀ ਚੌਦਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਫੈਬਰਿਕ ਰਹੇਗਾ ਸਿਲਕ ਦਾ, ਨਾਰਮਲ ਬਣਾ ਰਹੇਗਾ, ਥ੍ਰੈਡ ਵਰਕ ਹੋਇਆ, ਸੀਕੁਐਂਸ ਐਂਡ ਇਸ ਦਾ ਜੋ ਪਰ ਮੀਟਰ ਦੇ ਅਕੋਰਡਿੰਗ ਰਹੇਗਾ, ਚਾਰ ਸੌ ਪਰ ਮੀਟਰ ਰਹੇਗਾ। Shirt cambric cotton all over ਸਾਢੇ ਤਿੰਨ ਮੀਟਰ ਰਹੇਗਾ ਸੂਟ, ਬਲੌਕ ਪੇਂਟ, ਨੈਕ ਤੇ ਘੇਰੇ ਤੇ ਬਲੌਕ ਪੇਂਟ ਹੋਇਆ, ਕਰਸ਼ ਟਿਸ਼ੂ ਦਾ ਦੁਪੱਟਾ ਰਹੇਗਾ ਇਸ ਦੇ ਨਾਲ। ਨੌਂ ਸੌ ਪੰਜਾਹ ਦੇ ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਮੋਡਾਲ ਕਾਟਨ ਪੰਜ ਮੀਟਰ ਸੂਟ ਰਹੇਗਾ, ਫਾਈਨ ਫੈਬਰਿਕ ਨਾਲ ਦੁਪੱਟਾ ਮਿਲੇਗਾ ਪ੍ਰਿੰਟ ਵਾਲਾ, ਦੁਪੱਟਾ ਸ਼ਿਫੋਨ ਦਾ ਰਹੇਗਾ। ਛੇ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਰਕ ਵਾਲੇ ਸੂਟ ਰਹਿਣਗੇ ਪਿਓਰ ਕੈਮਰਿਕ ਕਾਟਨ ਦੇ ਵਿੱਚ, ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ, ਵਿਦਆਊਟ ਦੁਪੱਟਾ ਰਹਿਣਗੇ। ਵਰਕ ਰਹੇਗਾ ਘੇਰੇ ਤੇ, ਸਲੀਵਸ ਤੇ ਵੀ ਵਰਕ ਰਹੇਗਾ, ਵਿਦਆਊਟ ਦੁਪੱਟਾ ਨੇ। ਛੇ ਸੌ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹਨਾਂ ਸੂਟਾਂ ਵਿੱਚ ਲਾਈਟ ਕਲਰ ਵੀ ਐਡ ਕੀਤੇ ਨੇ, ਪਿਆਰੇ ਪਿਆਰੇ ਕਲਰ ਨੇ। ਪਿਓਰ ਕਾਟਨ ਪੰਜ ਮੀਟਰ ਆਲ ਓਵਰ ਸੂਟ ਰਹੇਗਾ, ਸੌਫਟ ਫੈਬਰਿਕ ਆ, ਸ਼ਿਫੋਨ ਦਾ ਦੁਪੱਟਾ। ਸੱਤ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਦੋ ਕਲਰ ਅਵੇਲੇਬਲ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।